ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰੂ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੀ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਸਾਰੀ। ਕਹੇ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਿਸਾਵੈ। ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਧੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਵਾ, ਤਿਤ ਘਰ ਅਨਹਦ ਵਾਜੇ। ਆਨੰਦ ਸੁਨੋ ਵਡ ਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਣ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ। ਸੱਚੇ ਪਾਤਸ਼ਾਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ ਸਾਧ ਸੰਗਤ ਜੀ, ਅੱਜ ਆਪਾਂ ਜਪਜੀ ਸਾਹਿਬ ਜੀ ਦੀ ਜਿਹੜੀ ਬਾਣੀ ਆ, ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖਾਰਬਿੰਦ 'ਚੋਂ ਉਚਾਰਨ ਕੀਤੀ ਗਈ ਆ, ਇਸ ਬਾਣੀ ਦੇ ਵਿੱਚ ਗੁਰੂ ਸਾਹਿਬਾਨਾਂ ਨੇ ਸਾਨੂੰ ਕੀ ਉਪਦੇਸ਼ ਦਿੱਤੇ ਨੇ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਆਰੰਭ ਵਿੱਚ ਇਹ ਜਿਹੜੀ ਬਾਣੀ ਆਉਂਦੀ ਆ ਔਰ ਇਸ ਬਾਣੀ ਦਾ ਕੀ ਮੰਤਵ ਹੈ, ਇਸ ਬਾਣੀ ਦੇ ਕੀ ਭਾਵ ਅਰਥ ਹਨ, ਆਓ ਆਪਾਂ ਜਾਣਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਦੇ ਹਾਂ। ਕਿਉਂਕਿ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਇਹ ਬੜਾ ਅਮੋਲਕ ਖਜ਼ਾਨਾ ਮਿਲਿਆ ਵਾ। ਗੁਰੂ ਸਾਹਿਬਾਨਾਂ ਨੇ ਸਾਨੂੰ ਜਿਹੜਾ ਵਾ ਇਹ ਸਮਝਣ ਵਾਸਤੇ ਦਿੱਤਾ ਵਾ ਕਿ ਅਸੀਂ ਕਿਸ ਤਰ੍ਹਾਂ ਸਹੀ ਢੰਗ ਦੇ ਨਾਲ ਆਪਣੀ ਜ਼ਿੰਦਗੀ ਜਿਹੜੀ ਆ ਬਤੀਤ ਕਰਕੇ ਇਸ ਭਵ ਸਾਗਰ ਨੂੰ ਜਿਹੜਾ ਵਾ ਪਾਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਜਿਹੜੀਆਂ ਆਪਾਂ ਪਹਿਲੀ ਪੌੜੀ ਦਾ ਜਿਹੜੀ ਆ ਉਹ ਵਿਚਾਰ ਕਰ ਚੁੱਕੇ ਹਾਂ ਤੇ ਦੂਜੀ ਪੌੜੀ ਦੇ ਜਿਹੜੇ ਕੁਝ ਅੰਸ਼ ਰਹਿੰਦੇ ਸੀਗੇ ਉਹਨਾਂ ਦੇ ਉੱਪਰ ਜਿਹੜੀ ਆ ਉਹ ਆਪਾਂ ਇੱਕ ਝਾਤ ਮਾਰਦੇ ਹਾਂ, ਕਿਉਂਕਿ ਗੁਰੂ ਮਹਾਰਾਜ ਕਹਿੰਦੇ ਨੇ ਕਿ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ।
ਕਹਿੰਦੇ ਅਕਾਲ ਪੁਰਖ ਦੇ ਹੁਕਮ ਅਨੁਸਾਰ ਹੀ ਸਾਰੇ ਸਰੀਰ ਬਣਦੇ ਆ, ਪਰ ਇਹ ਹੁਕਮ ਦੱਸਿਆ ਨਹੀਂ ਜਾ ਸਕਦਾ ਕਿ ਕਿਹੋ ਜਿਹਾ ਵਾ। ਰੱਬ ਰੱਬ ਦੇ ਹੁਕਮ ਅਨੁਸਾਰ ਹੀ ਸਾਰੇ ਜੀਵ ਜੰਮ ਪੈਂਦੇ ਹਨ ਅਤੇ ਰੱਬ ਦੇ ਹੁਕਮ ਅਨੁਸਾਰ ਹੀ ਸਾਰੇ ਜੀਵਾਂ ਨੂੰ ਜਿਹੜੀ ਸੋਭਾ ਮਿਲਦੀ ਹੈ। ਜੇ ਕੋਈ ਕਹੇ ਕਿ ਮੈਂ ਆਪਣੀ ਕਰਮ ਕਰਕੇ ਚੰਗੇ ਸੋਭਾ ਲੈ ਲਾਂ, ਨਹੀਂ, ਜਿੰਨਾ ਚਿਰ ਤੱਕ ਪਰਮਾਤਮਾ ਦੀ ਆਪਣੇ 'ਤੇ ਦ੍ਰਿਸ਼ਟੀ ਨਹੀਂ ਪੈਂਦੀ, ਜਿੰਨਾ ਚਿਰ ਤੱਕ ਉਹਦੀ ਜਿਹੜੀ ਨਜ਼ਰ ਆਪਣੇ 'ਤੇ ਸਵੱਲੀ ਨਹੀਂ ਹੁੰਦੀ, ਆਪਾਂ ਨੂੰ ਜਿਹੜੀ ਆ ਉਹ ਸੋਭਾ ਵੀ ਨਹੀਂ ਮਿਲ ਸਕਦੀ। ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਫਰਮਾਉਂਦੇ ਆ ਕਿ ਹੁਕਮ ਜਿਹੜਾ ਵਾ ਰੱਬ ਦੇ ਅੰਦਰ, ਜਿਹੜਾ ਉਹ ਰੱਬ ਦੇ ਹੁਕਮਾਂ ਦੇ ਅਨੁਸਾਰ ਜਿਹੜਾ ਚੱਲਦਾ ਵਾ, ਜਿਹੜਾ ਰੱਬ ਦੇ ਜਿਹੜੇ ਸਿੱਖਿਆਵਾਂ ਦੇ ਅਨੁਸਾਰ, ਗੁਰੂਆਂ ਦੀਆਂ ਸਿੱਖਿਆਵਾਂ ਦੇ ਅਨੁਸਾਰ ਜਿਹੜਾ ਬੰਦਾ ਜ਼ਿੰਦਗੀ ਬਤੀਤ ਕਰਦਾ ਨਾ, ਉਹਨੂੰ ਸੋਭਾ ਮਿਲਦੀ ਮਿਲਦੀ। ਕਿਉਂਕਿ ਜਿਹੜੀ ਆ ਨਾ ਵਡਿਆਈ ਜਿੰਨੀ ਮਿਲਣੀ ਆ, ਉਹ ਚੰਗੇ ਕਰਮਾਂ ਨਾਲ ਹੀ ਮਿਲਣੀ ਹੈ। ਚੰਗੇ ਇਨਸਾਨ ਦੀ ਹਮੇਸ਼ਾ ਸਾਰੇ ਸੋਭਾ ਕਰਦੇ ਆ। ਇਸ ਕਰਕੇ ਗੁਰੂ ਮਹਾਰਾਜ ਕਹਿੰਦੇ ਆ ਕਿ ਜਿਹੜਾ ਇਨਸਾਨ ਚੰਗੇ ਕਰਮ ਕਰਦਾ ਵਾ, ਸਾਫ਼ ਨੀਅਤ ਰੱਖਦਾ ਵਾ, ਦੂਜਿਆਂ ਪ੍ਰਤੀ ਪ੍ਰੇਮ ਭਾਵਨਾ ਰੱਖਦਾ ਵਾ, ਸਤਿਕਾਰ ਦਿੰਦਾ ਸਾਰਿਆਂ ਨੂੰ, ਔਰ ਨਿਰਸਵਾਰਥ ਹੋ ਕੇ ਆਪਣਾ ਜਿਹੜਾ ਕਰਮ ਕਰਦਾ ਵਾ, ਕਹਿੰਦੇ ਆ ਕਿ ਗੁਰੂ ਮਹਾਰਾਜ ਫਿਰ ਉਹਦੇ ਉੱਤੇ ਜਿਹੜਾ ਕਿਰਪਾ ਵੀ ਕਰਦਾ, ਉਹਨੂੰ ਵਡਿਆਈ ਵੀ ਮਿਲਦੀ। ਇਹ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਇਹ ਸਾਰੀਆਂ ਜਿੰਨੀਆਂ ਸੋਭਾ ਵਡਿਆਈਆਂ, ਜਿੰਨੀ ਵੀ ਸ਼ੋਹਰਤ ਦੌਲਤ, ਇਹ ਸਾਰੀ ਪਰਮਾਤਮਾ ਦੀ ਹੈ। ਕਬੀਰ ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਸਮਝਾਇਆ ਉਹਨਾਂ ਨੇ ਵੀ ਕਿ ਸਾਡਾ ਇੱਥੇ ਸੰਸਾਰ ਦੇ ਵਿੱਚ ਅਸੀਂ ਸੋਚਦੇ ਹਾਂ ਕਿ ਇਹ ਜੋ ਕੁਛ ਹੋ ਰਿਹਾ ਸਾਰਾ ਮੇਰਾ ਵਾ, ਮੇਰੇ ਤੋਂ ਬਿਨਾਂ ਇਸ ਜਿਹੜਾ ਕੰਮ ਨਹੀਂ ਚੱਲਣਾ। ਨਹੀਂ, ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ, ਉਹਦੇ ਹੁਕਮ ਦੇ ਨਾਲ ਹੀ ਸਭ ਕੁਛ ਹੁੰਦਾ ਵਾ। ਬੰਦਾ ਸਿਰਫ ਇੱਕ ਜਰੀਆ ਵਾ। ਬੰਦਾ ਜਿਹੜਾ ਇਨਸਾਨ ਆ, ਉਹ ਜਿਹੜਾ ਵਾ ਉਹ ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿ ਕੇ ਹੀ ਕੁਝ ਕਰ ਸਕਦਾ ਵਾ, ਅਦਰਵਾਈਜ਼ ਜਿਹੜਾ ਵਾ ਉਹ ਕਾਮਯਾਬ ਨਹੀਂ ਹੋ ਸਕਦਾ। ਇਸ ਕਰਕੇ ਹਮੇਸ਼ਾ ਪਰਮਾਤਮਾ ਤੋਂ ਆਸ਼ੀਰਵਾਦ ਲਈਏ, ਉਹਦੇ ਅੱਗੇ ਹਮੇਸ਼ਾ ਹੱਥ ਜੋੜਦੇ ਰਹੀਏ ਕਿ ਹੇ ਪਰਮਾਤਮਾ, ਹੇ ਅਕਾਲ ਪੁਰਖ, ਮੇਰੇ ਮਨ ਦਾ ਵਿਸ਼ਵਾਸ ਜਿਹੜਾ ਵਾ ਤੇਰੇ 'ਤੇ ਬਣਿਆ ਰਵੇ, ਕਦੇ ਵੀ ਮੇਰਾ ਵਿਸ਼ਵਾਸ ਨਾ ਟੁੱਟੇ। ਅਸੀਂ ਬਹੁਤੇ ਜਦੋਂ ਟੁੱਟ ਜਾਂਦੇ ਨਾ ਗੁਰੂ ਨਾਲੋਂ, ਜਦੋਂ ਸਾਡਾ ਵਿਸ਼ਵਾਸ ਜਿਹੜਾ ਵਾ ਟੁੱਟ ਜਾਂਦਾ, ਫਿਰ ਅਸੀਂ ਜਿਹੜੇ ਆ ਉਹ ਭਟਕ ਜਾਂਦੇ ਹਾਂ, ਫਿਰ ਇੱਧਰ ਉੱਧਰ ਜਾਂਦੇ ਹਾਂ, ਥਾਂ ਕੁ ਥਾਂ ਜਾ ਕੇ ਫਿਰ ਅਸੀਂ ਕਈ ਵਾਰੀ ਜਿਹੜੇ ਆ ਉਹ ਮੱਥੇ ਟੇਕਦੇ ਹਾਂ ਅਤੇ ਫਿਰ ਆਪਣਾ ਲੁੱਟ ਖਸੁੱਟ ਕਰਾਉਂਦੇ ਹਾਂ, ਸ਼ੋਸ਼ਣ ਹੁੰਦਾ ਵਾ। ਪਰ ਅਸੀਂ ਗੁਰੂ ਦੇ ਸ਼ਰਨੀ ਪੈ ਕੇ ਆਪਣੇ ਸੱਚੇ ਇਸ਼ਟ ਦੇ ਜਿਹੜੇ ਆ, ਕਿਉਂਕਿ ਦੁੱਖ ਸੁੱਖ ਜਿਹੜੇ ਆ ਇਹ ਜ਼ਿੰਦਗੀ ਦਾ ਗਹਿਣਾ ਵਾ, ਇਹਨਾਂ ਤੋਂ ਬਿਨਾਂ ਕੋਈ ਵੀ ਇਨਸਾਨ ਨਹੀਂ ਰਹਿ ਸਕਦਾ, ਇਹ ਹਰੇਕ ਨੂੰ ਆਉਣੇ ਆ, ਪਰ ਅਸੀਂ ਘਬਰਾਉਣਾ ਨਹੀਂ, ਕਿਉਂਕਿ।
ਜਿਹਨੇ ਜੰਮਣਾ ਉਹਨੇ ਮਰਨਾ ਵੀ ਆ, ਜਿਹਨੇ ਜਿਉਂਦੇ ਜੀ ਜਿਹੜੇ ਆ ਉਹ ਦਰਦ ਵੀ ਆਉਣੇ ਆ, ਦੁੱਖ ਵੀ ਆਉਣੇ ਆ, ਕਿਉਂਕਿ ਮਰੇ ਨੂੰ ਕੋਈ ਦੁੱਖ ਨਹੀਂ ਹੁੰਦਾ, ਕਿਉਂਕਿ ਉਹ ਮਰ ਗਿਆ, ਖਤਮ ਹੋ ਗਿਆ। ਫਿਰ ਉਹ ਤੋਂ ਬਾਅਦ ਉਹਨੂੰ ਸਰੀਰ ਹੀ ਨਹੀਂ ਰਿਹਾ ਅਤੇ ਫਿਰ ਉਹਨੇ ਦੁੱਖ ਕਾਹਦੇ ਆਉਣੇ ਆ। ਜਿੰਨਾ ਚਿਰ ਤੱਕ ਇਹ ਸਰੀਰਕ ਭਾਂਡਾ ਆਪਣੇ ਕੋਲ ਆ ਨਾ, ਇਹ ਜਿਹੜਾ ਸਰੀਰ ਮਿਲਿਆ, ਕਿਉਂਕਿ ਇਹਦੇ ਵਿੱਚ ਜਿਹੜੇ ਆ ਦੁੱਖ, ਦਰਦ, ਸੁੱਖ, ਆਰਾਮ, ਇਹ ਸਾਰੇ ਜਿਹੜੇ ਆ ਸਾਨੂੰ ਆਉਂਦੇ ਰਹਿਣੇ ਆ। ਹੁਕਮੀ ਹੋਵਣ ਜੀ ਹੁਕਮ ਮਿਲੇ ਵਡਿਆਈ, ਉਹਦੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਹੋ ਰਿਹਾ, ਸਾਰੇ ਜੀ ਉਹਦੇ ਹੁਕਮ ਦੇ ਵਿੱਚ ਆ ਰਹੇ ਆ ਅਤੇ ਸਭ ਦੀ ਉਹਦੇ ਹੁਕਮ ਦੇ ਵਿੱਚ ਹੀ ਵਡਿਆਈਆਂ ਮਿਲਦੀਆਂ। ਹੁਕਮੀ ਉਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਰੱਬ ਦੇ ਹੁਕਮ ਵਿੱਚ ਮਨੁੱਖ ਚੰਗਾ ਬਣ ਜਾਂਦਾ ਅਤੇ ਕੋਈ ਭੈੜਾ ਬਣ ਜਾਂਦਾ। ਉਸ ਦੇ ਹੁਕਮ ਵਿੱਚ ਹੀ ਆਪਣੇ ਕੀਤੇ ਹੋਏ ਕਰਮਾਂ ਦੇ ਲਿਖੇ ਅਨੁਸਾਰ ਦੁੱਖ ਸੁੱਖ ਭੋਗੀਦੇ ਹਨ। ਹੁਕਮ ਵਿੱਚ ਕਦੀ ਮਨੁੱਖਾਂ ਉੱਤੇ ਅਕਾਲ ਪੁਰਖ ਦੇ ਦਰ ਤੋਂ ਬਖਸ਼ਿਸ਼ ਹੁੰਦੀ ਹੈ ਅਤੇ ਕਦੇ ਹੁਕਮ ਵਿੱਚ ਹੀ ਕਈ ਮਨੁੱਖ ਨਿੱਤ ਜਨਮ ਮਰਨ ਦੇ ਗੇੜ ਵਿੱਚ ਪਾਉਂਦੇ ਰਹਿੰਦੇ ਆ। ਜਿਹੜੇ ਇਨਸਾਨ ਦੇ ਉੱਤੇ ਜਿਹੜੀ ਆ ਨਦਰੀ ਕਰਮ ਲੰਘਾਏ ਪਾਰ ਲੰਘਾਵੇ ਪਾਰ, ਪਰਮਾਤਮਾ ਦੀ ਬਖਸ਼ਿਸ਼ ਹੋ ਜੇ, ਨਦਰ ਹੋ ਜੇ, ਤੇ ਫਿਰ ਜਿਹੜਾ ਇਸ ਭਵ ਸਾਗਰ ਤੋਂ ਇਨਸਾਨ ਜਿਹੜਾ ਬੜਾ ਸੁਰਖਰੂ ਹੋ ਕੇ ਜਾਂਦਾ, ਚਿੰਤਾ ਰਹਿਤ ਹੁੰਦਾ, ਉਹਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ, ਮਸਤ ਮਲੰਗ ਰਹਿੰਦਾ, ਉਹ ਆਨੰਦ ਲੈਂਦਾ ਜ਼ਿੰਦਗੀ ਦੇ ਜਿੰਨੇ ਵੀ ਉਹਨੂੰ ਪਲ ਮਿਲੇ ਆ ਉਹ ਆਨੰਦ ਲੈਂਦਾ। ਉਹ ਕਦੀ ਵੀ ਆਪਣੇ ਰੋਣੇ ਨਹੀਂ ਰੋਂਦਾ, ਖੁਸ਼ ਰਹਿੰਦਾ ਹਮੇਸ਼ਾ, ਚੜ੍ਹਦੀ ਕਲਾ ਵਿੱਚ ਰਹਿੰਦਾ। ਕਈ ਬੰਦਿਆਂ ਦੇ ਕੋਲ ਵੇਖਿਓ, ਬਹੁਤਾ ਕੁਛ ਨਹੀਂ ਹੁੰਦਾ ਫਿਰ ਵੀ ਹੱਸ ਹੱਸ ਕੇ ਗੱਲਾਂ ਕਰਦੇ, ਚੜ੍ਹਦੀ ਕਲਾ 'ਚ ਰਹਿੰਦੇ ਆ, ਉਹ ਹੱਸੂ ਹੱਸੂ ਕਰਦੇ। ਕਈਆਂ ਕੋਲ ਬੇਸ਼ੁਮਾਰ ਧਨ ਹੁੰਦਾ ਫਿਰ ਵੀ ਰੋਈ ਜਾਂਦੇ ਆ, ਪਰੇਸ਼ਾਨੀਆਂ ਉਹਨਾਂ ਨੂੰ ਚਿੰਤਾ ਦੀਆਂ, ਡਿਪਰੈਸ਼ਨ ਦੀਆਂ, ਕਈ ਤਰ੍ਹਾਂ ਦੀਆਂ ਗੋਲੀਆਂ ਦਵਾਈਆਂ ਖਾਂਦੇ ਫਿਰਦੇ। ਨੀਂਦ ਨਹੀਂ ਆਉਂਦੀ ਕਈਆਂ ਨੂੰ ਰਾਤ, ਮਤਲਬ ਕਿ ਜਿੰਨਾ ਚਿਰ ਤੱਕ ਉਹ ਦਾਰੂ ਦਾ ਜਾਂ ਹੋਰ ਜਿਹੜੀਆਂ ਦਵਾਈਆਂ ਦਾ ਸੇਵਨ ਨਹੀਂ ਕਰਦੇ, ਕਿਉਂਕਿ ਉਹਨਾਂ ਦੇ ਵਿਸ਼ਵਾਸ ਟੁੱਟ ਚੁੱਕਾ ਪਰਮਾਤਮਾ ਤੋਂ। ਜਦੋਂ ਆਪਾਂ ਕਹਾਂਗੇ ਨਾ ਕਿ ਪਰਮਾਤਮਾ ਹੀ ਸਭ ਕੁਝ ਕਰਨ ਵਾਲਾ ਵਾ, ਉਹੋ ਹੀ ਜਿਹੜਾ ਵਾ ਸਾਡੀ ਸਭ ਕੁਝ ਕਰੂਗਾ, ਉਹ 'ਤੇ ਟੁੱਟ ਭਰੋਸਾ ਰੱਖਦਾ। ਇਹ ਨਹੀਂ ਕਿ ਮਤਲਬ ਕਿ ਪਰਮਾਤਮਾ 'ਤੇ ਵਿਸ਼ਵਾਸ ਰੱਖ ਕੇ ਤੇ ਆਪ ਕੁਛ ਨਹੀਂ ਕਰਨਾ, ਆਪ ਵੀ ਕਰਨਾ ਵਾ, ਕਰਨਾ ਆਪ ਨੂੰ ਪੈਣਾ। ਪਰ ਜਿਹੜੀ ਆ ਨਾ ਇੱਕ ਕੀ ਕਹਿੰਦੇ, ਜਦੋਂ ਤੁਰਦਾ ਬੰਦਾ ਤੇ ਡੰਡੇ ਦਾ ਸਹਾਰਾ ਲੈ ਕੇ, ਕਈ ਜਿਹੜੇ ਮਾੜੇ ਸਰੀਰ ਵਾਲੇ ਆ ਜਾਂ ਜਿਨ੍ਹਾਂ ਦੀ ਲੱਤਾਂ ਬਾਹਾਂ ਥੋੜ੍ਹੀਆਂ ਜਿਹੀ ਕਮਜ਼ੋਰ ਹੁੰਦੀਆਂ, ਕਈ ਵਾਰੀ ਉਹ ਡੰਡੇ ਦਾ ਸਹਾਰਾ ਲੈ ਕੇ ਚੱਲਦੇ ਆ। ਇਸੇ ਤਰ੍ਹਾਂ ਸਹਾਰਾ ਸਾਨੂੰ ਪਰਮਾਤਮਾ ਦਾ ਲੈਣਾ ਪੈਣਾ। ਬੇਸ਼ੱਕ ਅਸੀਂ ਬਿਲਕੁਲ ਸਵਸਥ ਹਾਂ, ਕਹਿਣ ਤੋਂ ਭਾਵ ਇਹ ਆ ਕਿ ਪਰਮਾਤਮਾ 'ਤੇ ਭਰੋਸਾ ਰੱਖ ਕੇ ਹੀ ਅਸੀਂ ਜਿਹੜਾ ਵਾ ਨਾ ਉਹ ਕਿਨਾਰੇ ਲੱਗਦੇ। ਜਿਵੇਂ ਬੇੜੀ ਤੋਂ ਬਿਨਾਂ ਜਿਹੜਾ ਵਾ ਮਲਾਹ ਕਿਸੇ ਕੰਮ ਦਾ ਨਹੀਂ, ਕਿਉਂਕਿ ਬੇੜੀ ਮਲਾਹ ਨੇ ਚਲਾਉਣੀ ਅਤੇ ਮਲਾਹ ਤੋਂ ਬਿਨਾਂ ਜਿਹੜੀ ਬੇੜੀ ਕਿਸੇ ਕੰਮ ਦੀ ਨਹੀਂ, ਆਪੇ ਚੱਲਣੀ ਨਹੀਂ। ਇਸੇ ਤਰ੍ਹਾਂ ਪਰਮਾਤਮਾ ਜਿਹੜਾ ਵਾ ਸਾਡੀ ਬੇੜੀ ਦਾ ਮਲਾਹ ਵਾ।
ਸਾਡਾ ਜਿਹੜਾ ਬੇੜਾ, ਜਿਹੜਾ ਕੰਮ, ਜਿਹੜਾ ਪਾਰ ਆ ਜਿਹੜਾ, ਉਹ ਵਾਹਿਗੁਰੂ ਨੇ ਲਾਉਣਾ ਵਾ। ਅਸੀਂ ਕੀ ਆ? ਅਸੀਂ ਆਪਣੇ ਕੰਮ ਨੂੰ ਆਰੰਭ ਕਰਨਾ ਵਾ, ਉਹ 'ਤੇ ਭਰੋਸਾ ਰੱਖ ਕੇ ਫਿਰ ਉਹਨੇ ਆਪੇ ਹੀ ਸਾਡੇ ਕੰਮ ਨੂੰ ਨੇਪਰੇ ਚੜ੍ਹਾਉਣ ਵਿੱਚ ਸਾਡੀ ਮਦਦ ਕਰਨੀ ਆ। ਔਰ ਬੇਸ਼ੱਕ ਅਸੀਂ ਫੇਲ ਵੀ ਹੋ ਜਾਈਏ ਕਈ ਵਾਰੀ, ਪਰ ਅਸੀਂ ਇਹ ਕਹਿਣਾ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕੋਈ ਗੱਲ ਨਹੀਂ, ਕਿਰਪਾ ਕਰੋ ਮਾਲਕ ਸੱਚੇ ਪਾਤਸ਼ਾਹ। ਔਰ failures are the pillar of success, ਕਿ ਜਿਹੜੀ ਸਫਲਤਾਵਾਂ ਤੋਂ ਹੀ ਬੰਦਾ ਬਹੁਤ ਕੁਝ ਸਿੱਖਦਾ ਵਾ ਅਤੇ ਫੇਲ ਪਾਸ ਹੋਣਾ ਜ਼ਿੰਦਗੀ ਦਾ ਹਿੱਸਾ ਵਾ। ਜੇ ਕੋਈ ਬੰਦਾ ਫੇਲ ਹੋ ਜਾਂਦਾ ਤਾਂ ਇਹਦਾ ਇਹ ਮਤਲਬ ਨਹੀਂ ਕਿ ਉਹਨੇ ਉਹਨੂੰ ਅਗਾਂਹ ਕੰਮ ਹੀ ਨਹੀਂ ਕੋਈ ਕਰਨਾ। ਕੋਈ ਗੱਲ ਨਹੀਂ, ਡਿੱਗ ਡਿੱਗ ਕੇ ਜਵਾਨ ਹੋਈਦਾ ਵਾ। ਬੱਚਾ ਜਦੋਂ ਤੁਰਨਾ ਸਿੱਖਦਾ ਨਾ ਨਵਾਂ ਨਵਾਂ, ਜਦੋਂ ਨਿਊ ਬੋਰਨ ਚਾਈਲਡ ਹੁੰਦਾ ਜਿਹੜਾ, ਜਦੋਂ ਉਹ ਆਪਣੇ ਤੁਰਨ ਦੀ ਜਾਚ ਸਿੱਖਦਾ ਵਾ, ਉਹ ਕਈ ਵਾਰੀ ਡਿੱਗਦਾ, ਪਹਿਲਾਂ ਰਿੜਦਾ ਵਾ, ਫਿਰ ਰਿੜਦਿਆਂ ਰਿੜਦਿਆਂ ਹੌਲੀ ਹੌਲੀ ਉੱਠਣ ਦੀ ਕੋਸ਼ਿਸ਼ ਕਰਦਾ, ਫਿਰ ਫਿਰ ਡਿੱਗ ਪੈਂਦਾ, ਫਿਰ ਫਿਰ ਇਸ ਤਰ੍ਹਾਂ ਟਰਾਈ ਕਰਦਾ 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 ਉਹ ਦੌੜਨਾ ਭੱਜਣਾ ਸਿੱਖ ਜਾਂਦਾ। ਇਸੇ ਤਰ੍ਹਾਂ ਬੰਦਾ ਵੀ ਜਿਹੜਾ ਵਾ ਨਾ, ਉਹ ਡਿੱਗ ਡਿੱਗ ਕੇ ਜਵਾਨ ਹੁੰਦਾ। ਇਹ ਸਫਲਤਾਵਾਂ ਆਉਂਦੀਆਂ, ਦੁੱਖ ਦਲਿੱਦਰ ਆਉਂਦੇ, ਪਰੇਸ਼ਾਨੀਆਂ ਆਉਂਦੀਆਂ, ਇਹਨਾਂ ਦਾ ਸਾਹਮਣਾ ਕਰਨਾ, ਫੇਸ ਕਰਨਾ ਵਾ, ਕਰਜ਼ ਰੱਖਣਾ, ਹੌਸਲਾ ਰੱਖਣਾ, ਦਲੇਰੀ ਰੱਖਣੀ ਹੈ, ਚੜ੍ਹਦੀ ਕਲਾ ਵਿੱਚ ਰਹਿਣਾ। ਅਤੇ ਜੇ ਕੋਈ ਪਰੇਸ਼ਾਨੀ ਆਉਂਦੀ ਤਾਂ ਕਹਿਣਾ ਕੋਈ ਗੱਲ ਨਹੀਂ, ਇਹ ਪਰਮਾਤਮਾ ਦਾ ਹੁਕਮ ਹੈ। ਹੁਕਮੇ ਅੰਦਰ ਬਾਹਰ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ, ਨਾਨਕ ਹੁਕਮੇ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਈ। ਫਿਰ ਬੰਦਾ ਜਿਹੜਾ ਵਾ ਆਪਣੇ ਆਪ ਨੂੰ ਜਿਹੜਾ ਵਾ ਕੁਛ ਨਹੀਂ ਸਮਝਦਾ। ਕਹਿਣ ਤੋਂ ਭਾਵ ਆ ਕਿ ਹਰੇਕ ਜੀਵ ਰੱਬ ਦੇ ਹੁਕਮ ਵਿੱਚ ਆ, ਕੋਈ ਵੀ ਜੀਵ ਹੁਕਮ ਤੋਂ ਬਾਹਰ ਨਹੀਂ ਹੋ ਸਕਦਾ। ਅਤੇ ਜੇ ਕੋਈ ਮਨੁੱਖ ਅਕਾਲ ਪੁਰਖ ਦੇ ਹੁਕਮ ਨੂੰ ਸਮਝ ਲਏ ਤਾਂ ਫਿਰ ਉਹ ਸਵਾਰਥ ਦੀਆਂ ਗੱਲਾਂ ਨਹੀਂ ਕਰਦਾ, ਭਾਵ ਉਹ ਸਵਾਰਥੀ ਜੀਵਨ ਛੱਡ ਦਿੰਦਾ ਵਾ। ਔਰ ਪ੍ਰਭੂ ਦੇ ਹੁਕਮ ਦਾ ਸਹੀ ਰੂਪ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਇਹ ਗੱਲ ਆ ਕਿ ਉਹ ਜਿਹੜਾ ਬੜਾ ਵੱਡਾ ਵਾ। ਸਾਰੇ ਭਗਤਾਂ ਨੇ, ਗੁਰੂ ਸਾਹਿਬਾਨਾਂ ਨੇ, ਸਾਰਿਆਂ ਨੇ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਔਰ ਇਹੋ ਦੱਸਿਆ ਵਾ ਕਿ ਤੂੰ ਹੀ ਆ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ, ਕਿ ਪਰਮਾਤਮਾ ਤੇਰੀ ਕਿਰਪਾ ਦੇ ਨਾਲ ਹੀ ਸਭ ਕੁਛ ਹੋਣਾ ਵਾ। ਆਸ਼ਾਵਾਦੀ ਰਹਿਣਾ ਵਾ, ਨਿਰਾਸ਼ ਨਹੀਂ ਹੋਣਾ ਕਦੀ ਵੀ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਗੁਰੂ ਮਹਾਰਾਜ ਕਹਿੰਦੇ ਨੇ ਕਿ ਕੋਈ ਮਨੁੱਖ ਰੱਬ ਦੇ ਸੋਹਣੇ ਗੁਣ ਗਾਉਂਦਾ, ਸੋਹਣੀਆਂ ਵਡਿਆਈਆਂ ਵਰਣਨ ਕਰਦਾ। ਕੋਈ ਮਨੁੱਖ ਜਿਹੜਾ ਵਾ ਵਿਦਿਆ ਦੇ ਬਲ ਨਾਲ ਅਕਾਲ ਪੁਰਖ ਦੇ ਕਠਿਨ ਗਿਆਨ ਨੂੰ ਗਾਉਂਦਾ ਵਾ, ਭਾਵ ਸ਼ਾਸਤਰ ਆਦਿਕ ਦੁਆਰਾ ਆਤਮਿਕ ਫਿਲਾਸਫੀ ਦੇ ਔਖੇ ਵਿਸ਼ਿਆਂ 'ਤੇ ਵਿਚਾਰ ਕਰਦਾ। ਜਾਣੀ ਕਿ ਕਈ ਜਿਹੜੇ ਆ ਗਾਵੇ ਕੋ ਗੁਣ ਵਡਿਆਈਆਂ ਚਾਰ, ਉਹਦੀਆਂ ਜਿਹੜੀਆਂ ਪਰਮਾਤਮਾ ਦੀਆਂ ਵਡਿਆਈਆਂ ਕਰਦੇ ਆ। ਕਈ ਜਿਹੜੇ ਆ ਗੁਰੂ ਮਹਾਰਾਜ ਦੇ ਲਿਖੀ ਹੋਈ ਗੁਰਬਾਣੀ ਨੂੰ ਬੜਾ ਧਿਆਨ ਨਾਲ, ਬੜੇ ਬਰੀਕੀ ਨਾਲ ਵਾਚਦੇ ਆ, ਸਮਝਦੇ ਆ, ਪਰ ਕਿਰਪਾ ਜਿਹਤੇ ਹੁੰਦੀ ਉਹ ਸਮਝਦਾ, ਨਹੀਂ ਤੇ ਇਨਸਾਨ ਜਿਹੜਾ ਮਨਮਾਨੀਆਂ ਕਰਦਾ, ਕੌਣ ਕਿੱਥੇ ਸਮਝਦੇ ਆ। ਬਹੁਤ ਘੱਟ ਲੋਕ ਜਿਹੜੇ ਸੋਨੇ ਦੇ ਵਪਾਰੀ ਹੁੰਦੇ ਆ। ਇਹ ਜਿਹੜਾ ਨਾ ਨਾਮ ਧਨ, ਇਹ ਬੜਾ ਸੱਚ ਦਾ ਰਸਤਾ ਵਾ, ਇਹ 'ਤੇ ਚੱਲਣਾ ਥੋੜ੍ਹਾ ਜਿਹਾ ਨਹੀਂ, ਬਹੁਤਾ ਔਖਾ ਵਾ। ਇਸ ਕਰਕੇ ਲੋਕ ਜਿਹੜੇ ਆ ਉਹ ਜਿਹੜਾ ਸੌਖਾ ਰਸਤਾ ਲੱਭਦੇ ਆ। ਪਰ ਚੰਦਰਮਾ ਦੀ ਸੱਚ, ਜਦੋਂ ਚੰਦਰਮਾ ਚੜ੍ਹਦਾ ਵਾ ਅਤੇ ਸਾਰੇ ਉਹਨੂੰ ਪਤਾ ਲੱਗ ਜਾਂਦਾ ਕਿ ਭਾਈ ਚਾਨਣ ਹੋ ਗਿਆ ਹੁਣ। ਜਦੋਂ ਸੂਰਜ ਚੜ੍ਹਦਾ ਵਾ, ਉਹਨਾਂ ਦੀ ਆਪਣੀ ਇੱਕ ਪਹਿਚਾਣ ਹੈ। ਇਸੇ ਤਰ੍ਹਾਂ ਗੁਰਮੁਖਾਂ ਦੀ ਵੀ ਆਪਣੀ ਇੱਕ ਪਹਿਚਾਣ ਹੁੰਦੀ ਹੈ। ਉਹਨਾਂ ਦੀ ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਆ, ਉਹ ਚੰਗਾ ਹੀ ਵੰਡਦੇ ਸਾਰਿਆਂ ਨੂੰ। ਉਹਨਾਂ ਦੇ ਮਨ ਵਿੱਚ ਕਦੀ ਨਹੀਂ ਹੁੰਦਾ ਕਿ ਇਹ ਗਰੀਬ ਆ, ਇਹ ਅਮੀਰ ਆ, ਇਹ ਮਾੜਾ, ਇਹ ਚੰਗਾ। ਉਹ ਸਾਰਿਆਂ ਦੇ ਪ੍ਰਤੀ ਪ੍ਰੇਮ ਭਾਵਨਾ ਰੱਖਦੇ ਆ। ਉਹਨਾਂ ਦੇ ਮਨ ਵਿੱਚ ਕਦੀ ਵੀ ਕੋਈ ਮਾੜੀ ਭਾਵਨਾ ਨਹੀਂ ਆਉਂਦੀ। ਜਿਹਦਾ ਮਨ ਚੰਗਾ ਹੋ ਗਿਆ, ਉਹਦਾ ਤਨ ਵੀ ਚੰਗਾ ਹੋ ਜਾਣਾ, ਕਿਉਂਕਿ ਮਨ ਹੀ ਰੋਗਾਂ ਦੀ ਜੜ੍ਹ ਆ। ਮਨ ਜਿਹੜਾ ਨਾ, ਜਦੋਂ ਅਸੀਂ ਘਿਰ ਜਾਂਦੇ, ਜਦੋਂ ਅਸੀਂ ਦੋਸ਼ ਦੂਜਿਆਂ ਨੂੰ ਦਿੰਦੇ ਹਾਂ ਕਿ ਫਲਾਣੇ ਨੇ ਮਾੜਾ ਕੀਤਾ, ਢੀਂਗੜੇ ਨੇ ਮਾੜਾ ਕੀਤਾ, ਸਾਡੇ ਨਾਲ ਉਹ ਕੀਤਾ, ਆਹ ਕੀਤਾ, ਉਦੋਂ ਨੈਗੇਟਿਵ ਵੇਵਜ਼ ਜਿਹੜੀਆਂ ਨਾ ਉਹ ਸਾਡੇ ਮਨ 'ਤੇ ਬੁਰਾ ਪ੍ਰਭਾਵ ਪਾਉਂਦੀਆਂ। ਫਿਰ ਅਸੀਂ ਕਿਸੇ ਪ੍ਰਤੀ ਮਾੜਾ ਸੋਚਦੇ ਉਦੋਂ। ਪਰ ਜਦੋਂ ਕਹਿੰਦੇ ਨਹੀਂ, ਜੋ ਕੁਛ ਪਰਮਾਤਮਾ ਤੇਰੇ ਹੀ ਆ, ਉਹ ਵੀ ਤੇਰੇ ਆ ਅਤੇ ਮੈਂ ਵੀ ਤੇਰਾ ਵਾਂ, ਜੇ ਚੰਗਾ ਹੋਣ ਡਿਆ ਜਾਂ ਮਾੜਾ ਹੋਣ ਡਿਆ ਵਾ, ਇਹ ਸਾਰਾ ਤੇਰੀ ਰਜ਼ਾ ਵਾ, ਕੋਈ ਗੱਲ ਨਹੀਂ, ਪਰਮਾਤਮਾ ਉਹਨੂੰ ਵੀ ਸੁਮੱਤ ਬਖਸ਼, ਉਹ ਵੀ ਚੰਗਾ ਕਰਮ ਕਰੇ, ਮੇਰੇ ਪ੍ਰਤੀ ਚੰਗੀ ਸੋਚ ਰੱਖੇ। ਬੇਸ਼ੱਕ ਰੱਖੇ ਜਾਂ ਨਾ ਰੱਖੇ, ਪਰ ਆਪਾਂ ਆਪਣਾ ਵਤੀਰਾ ਵਧੀਆ ਰੱਖਣਾ, ਫਿਰ ਆਪਾਂ ਖੁਸ਼ ਰਵਾਂਗੇ। ਅਦਰਵਾਈਜ਼ ਆਪਾਂ ਵੀ ਸੜਦੇ ਭੁੱਜਦੇ ਰਵਾਂਗੇ। ਸੋ ਗੁਰੂ ਪਿਆਰਿਓ, ਗੁਰੂ ਮਹਾਰਾਜ ਨੇ ਬੜੇ ਹੀ ਸੋਹਣੇ ਢੰਗ ਦੇ ਨਾਲ ਸਾਨੂੰ ਇਹ ਵਿਚਾਰਾਂ ਦਿੱਤੀਆਂ ਵਾ ਕਿ ਜੇਕਰ ਅਸੀਂ ਕਿਸੇ ਦੇ ਵਾਸਤੇ ਖੂਹ ਖੋਦਾਂਗੇ ਨਾ, ਕੋਈ ਖੱਡਾ ਖੋਦਾਂਗੇ, ਉਹ ਵੀ ਸਾਡੇ ਵਾਸਤੇ ਮਾੜਾ ਸੋਚੂਗਾ। ਇਸ ਕਰਕੇ ਕਿਸੇ ਨੂੰ ਕਿਉਂ ਮਾੜਾ ਕਹਿਣਾ ਵਾ, ਵਾਹਿਗੁਰੂ ਵਾਹਿਗੁਰੂ ਕਰਦੇ ਰਿਹਾ ਕਰੋ। ਜਿਹੜੇ ਆ ਆੜੇ ਮਾੜਾ ਬੋਲਦੇ ਆ ਜਾਂ ਕਿਸੇ ਇਗਨੋਰ ਕਰ ਦਿਓ ਉਹਨਾਂ 'ਚ ਬੰਦਿਆਂ ਨੂੰ, ਉਹਨਾਂ ਵੱਲ ਧਿਆਨ ਨਾ ਦਿਓ, ਆਪਣੇ ਪਰਮਾਤਮਾ ਦੇ ਗੁਣ ਗਾਓ ਔਰ ਚੰਗਾ ਸੋਚੋ। ਜਿਹੜੇ ਵੀ ਸਾਰੀ ਦੁਨੀਆ ਦੇ ਜਿੰਨੇ ਵੀ ਇਨਸਾਨ ਹੈ, ਸਾਰੇ ਆਪਣੇ ਭੈਣ ਭਰਾ, ਸਾਰੇ ਰੱਬ ਦੇ ਬਣਾਏ ਹੋਏ ਆ। ਕੋਈ ਚ ਆਪਣੇ ਵਾਸਤੇ ਚੰਗਾ, ਕੋਈ ਮਾੜਾ ਵਾ, ਇਹ ਜਿਹੜਾ ਵਾ ਨਾ ਪਰਮਾਤਮਾ ਨੂੰ ਪਤਾ। ਜੇ ਕੋਈ ਮਾੜਾ ਕਰਦਾ ਵੀ ਆ ਤੇ ਠੀਕ ਆ ਭਾਈ, ਉਹਦੇ ਨਾਲ ਜਿਹੜਾ ਆਪਣਾ ਮਿਲਵਰਤਨ ਜਿਹੜਾ ਵਾ ਉਹ ਬੰਦ ਕਰ ਸਕਦੇ ਹਾਂ ਆਪਾਂ, ਜਾਂ ਹੋਰ ਕੋਈ ਨਾ ਕੋਈ ਤਰੀਕਾ ਅਪਣਾ ਸਕਦੇ ਹਾਂ। ਪਰ ਇਹ ਆ ਕਿ ਆਪਾਂ ਜਿਹੜੀਆਂ ਨਾ ਆਪਣੇ ਮਨ ਨੂੰ ਜਿਹੜੀ ਹੈ ਨਾ ਆਪਣੀ ਜਿਹੜੀ ਖੁਸ਼ੀ ਜਿਹੜੀ ਆਪਣੇ ਮਨ ਦੀ, ਉਹ ਨਹੀਂ ਭੰਗ ਹੋਣ ਦੇਣੀ। Keep the control, keep the key control happiness, ਮਤਲਬ ਆਪਣੀ ਜਿਹੜੀ ਹੱਥਾਂ ਦੇ ਵਿੱਚ ਚਾਬੀ ਰੱਖਣੀ ਆਪਣੇ ਮਨ ਨੂੰ ਖੁਸ਼ ਰੱਖਣ ਦੀ। ਜਿਹੜੀ ਆਪਣੀ ਹੈਪੀਨੈਸ ਆ ਉਹ ਨਹੀਂ ਖਰਾਬ ਹੋਣ ਦੇਣੀ ਚਾਹੀਦੀ। ਆਪਣੇ ਹੱਥ ਵਿੱਚ ਜਿਹੜੀ ਆਪਣੀ ਖੁਸ਼ੀ ਹੋਣੀ ਚਾਹੀਦੀ ਹੈ। ਸਾਡੀ ਸੋਚ ਚੰਗੀ ਆ ਨਾ, ਇਹ ਸੋਚ 'ਤੇ ਹੀ ਸਭ ਕੁਝ ਜਿਹੜਾ ਮਨ ਵੀ ਇੱਕ ਸੋਚ ਹੈ। ਜੇ ਸਾਡਾ ਇਹ ਮਨ ਦੀ ਸੋਚ ਚੰਗੀ ਆ ਨਾ, ਫਿਰ ਅਸੀਂ ਚੰਗੇ ਰਵਾਂਗੇ।
ਗਾਵੇ ਕੋ ਸਾਜ ਕਰੇ ਤਨ ਕੇ, ਉਹ ਸਾਜਣ ਵਾਲਾ ਵਾ, ਉਹ ਹੀ ਬਣਾਉਣ ਵਾਲਾ, ਉਹ ਹੀ ਖੇਹ ਕਰਨ ਵਾਲਾ ਵਾ, ਢਾਉਂਦਾ ਵੀ ਉਹ ਹੀ, ਬਣਾਉਂਦਾ ਵੀ ਉਹ ਆ। ਬੰਦੇ ਜਿੰਨੇ ਜੀਵ ਜੰਤੂ ਸਾਰੇ ਹੀ ਉਹਦੇ ਹੁਕਮ ਵਿੱਚ ਆ। ਉਹ ਜਿਹੜਾ ਵਾ ਸਾਰਿਆਂ ਨੂੰ ਜਾਨ ਪਾਉਂਦਾ ਵਾ ਅਤੇ ਸਾਰਿਆਂ ਵਿੱਚੋਂ ਜਾਨ ਕੱਢਦਾ ਵੀ ਆ। ਗਾਵੇ ਕੋ ਜੀ ਲੈ ਫਿਰਦੇ। ਕੋਈ ਵੀ ਮਨੁੱਖ ਇਉਂ ਗਾਉਂਦਾ ਅਕਾਲ ਪੁਰਖ ਦੇ ਸਰੀਰ ਨੂੰ ਬਣਾ ਕੇ ਫਿਰ ਸੁਆਹ ਕਰ ਦਿੰਦਾ ਵਾ। ਕੋਈ ਇਉਂ ਗਾਉਂਦਾ ਵਾ ਕਿ ਹਰੀ ਸਰੀਰਾਂ ਵਿੱਚੋਂ ਜਿੰਦ ਕੱਢ ਕੇ ਫਿਰ ਦੂਜੇ ਸਰੀਰਾਂ 'ਚ ਪਾ ਦਿੰਦਾ। ਸੋ ਗਾਵੇ ਕੋ ਜਾਪੇ ਦਿਸੇ ਦੂਰ, ਗਾਵੇ ਕੋ ਵੇਖੇ ਹਾਦਰਾ ਦੂਰ। ਕਈਆਂ ਨੂੰ ਉਹ ਦੂਰ ਲੱਗਦਾ ਵਾ, ਕਈਆਂ ਨੂੰ ਬਿਲਕੁਲ ਨੇੜੇ ਜਦੋਂ ਨਜ਼ਰ ਆਉਂਦਾ ਵਾ। ਇਹ ਆਪੋ ਆਪਣੀ ਦ੍ਰਿਸ਼ਟੀ ਆ। ਕੋਈ ਮਨੁੱਖ ਆਖਦਾ ਅਕਾਲ ਪੁਰਖ ਬਹੁਤ ਦੂਰ ਜਾਪਦਾ, ਕਈ ਆਂਹਦੇ ਆ ਕਿ ਉਹ ਸਾਡੇ ਕੋਲ ਨਾਲ ਹੀ ਆ, ਸਾਡੇ ਅੰਗ ਸੰਗ ਆ। ਉਹ ਦੂਰ ਕਿੱਥੇ ਆ, ਉਹ ਸਾਡੇ ਵਿੱਚ ਹੀ ਆ, ਸਾਨੂੰ ਵੇਖ ਰਿਹਾ ਵਾ। ਕਥਨਾ ਕਥੀ ਨਾ ਆਵੇ ਤੋੜ, ਕਥ ਕਥ ਕਥੀ ਕੋਟੀ ਕੋਟ। ਜੇ ਕਹੀਏ ਕਿ ਕਰੋੜਾਂ ਹੀ ਜੀਵਾਂ ਨੇ ਬੇਅੰਤ ਵਾਰੀ ਅਕਾਲ ਪੁਰਖ ਦਾ ਵਰਣਨ ਕੀਤਾ, ਪਰ ਹੁਕਮ ਦੇ ਵਰਣਨ ਦੀ ਤੋਟ ਨਹੀਂ ਆ ਸਕੀ। ਭਾਵ ਵਰਣਨ ਕਰਕੇ ਹੁਕਮ ਦਾ ਅੰਤ ਨਹੀਂ ਪਾ ਸਕਦੇ। ਜਿਵੇਂ ਕੋਈ ਸਮੁੰਦਰ ਦਾ ਮੇਚ ਬੰਨਾ ਨਹੀਂ ਨਾ ਹੁੰਦਾ, ਡੂੰਘਾਈ ਨਹੀਂ ਹੁੰਦੀ ਉਹਦੀ, ਮਿਣੀ ਨਹੀਂ ਜਾ ਸਕਦੀ ਡੂੰਘਾਈ ਸਮੁੰਦਰ ਦੀ ਕਿ ਕਿੰਨਾ ਕੁ ਡੂੰਘਾ ਵਾ। ਇਸੇ ਤਰ੍ਹਾਂ ਹੀ ਪਰਮਾਤਮਾ ਦੀ ਵੀ ਜਿਹੜੀ ਆ ਨਾ, ਅਕਾਲ ਪੁਰਖ ਦੀ ਜਿਹੜੀ ਉਸਤਤ ਆ, ਜਿੰਨੀ ਮਰਜ਼ੀ ਕਰੀ ਜੋ ਉਨੀ ਥੋੜ੍ਹੀ ਆ। ਅਸੀਮ ਸ਼ਕਤੀ ਦਾ ਮਾਲਕ ਆ ਉਹ, ਅਸੀਮ ਜਿਹਦੀ ਪਾਵਰ ਕਹਿ ਸਕਦੇ ਹਾਂ ਕਿ ਉਹ ਸਾਰੀਆਂ ਸ਼ਕਤੀਆਂ ਉਹਦੇ ਪਰਮਾਤਮਾ ਸਮੋਈਆਂ ਹੋਈਆਂ ਵਾ। ਸਰਬ ਸ਼ਕਤੀਮਾਨ ਆ, ਉਹਦੇ ਵਰਗਾ ਹੋਰ ਇਸ ਸੰਸਾਰ ਦੇ ਉੱਤੇ, ਇਸ ਬ੍ਰਹਿਮੰਡ 'ਚ ਕੋਈ ਨਹੀਂ। ਦੇਂਦਾ ਦੇ ਲੈਂਦੇ ਥਕ ਪਾਹੀ, ਜੁਗਾ ਜੁਗੰਤਰ ਖਾਈ ਖਾਏ। ਦਤਾਲ ਅਕਾਲ ਪੁਰਖ ਸਭ ਜੀਆਂ ਨੂੰ ਦੇ ਰਿਹਾ, ਪਰ ਜੀਵ ਲੈ ਲੈ ਕੇ ਥੱਕ ਜਾਂਦੇ ਆ, ਹੰਢਾ ਹੰਢਾ ਕੇ ਜਿਹੜਾ ਉਹ ਥੱਕ ਜਾਂਦੇ ਆ। ਰੱਬ ਤੋਂ ਜਿਹੜੇ ਦਿੱਤੇ ਹੋਏ ਪਦਾਰਥ ਖਾਂਦੇ ਖਾਂਦੇ ਚਲੇ ਜਾਂਦੇ। ਨੇਕਾਂ ਜੀਵ ਆਉਂਦੇ, ਨੇਕਾਂ ਜੀਵ ਜਿਹੜੇ ਦੁਨੀਆ ਤੋਂ ਜਾਂਦੇ ਆ, ਖਾਂਦੇ ਆ, ਪੀਂਦੇ ਆ, ਹੰਢਾਉਂਦੇ ਆ, ਜੋ ਮਰਜ਼ੀ ਕਰਦੇ ਆ, ਪਰ ਇੱਥੇ ਕਦੀ ਵੀ ਜਿਹੜਾ ਵਾ ਉਹ ਨਾ ਮੁੱਕਣ ਵਾਲਾ ਪਰਮਾਤਮਾ ਨੇ ਸਾਨੂੰ ਭੰਡਾਰ ਬਖਸ਼ਿਆ ਵਾ, ਇਹ ਕਦੀ ਨਹੀਂ ਖਤਮ ਹੋ ਸਕਦਾ। ਬੰਦਾ ਥੱਕ ਜੂਗਾ ਖਾਂਦਾ ਪੀਂਦਾ, ਲੈਂਦਾ ਲੈਂਦਾ, ਪਰ ਰੱਬ ਜਿਹੜਾ ਵਾ ਉਹ ਦੇਈ ਜਾਂਦਾ। ਸਿਰਫ ਸਾਡੀ ਸੋਚ ਚੰਗੀ ਹੋਣੀ ਚਾਹੀਦੀ ਆ, ਸਾਡੇ ਵਿਚਾਰ ਚੰਗੇ ਹੋਣੇ ਚਾਹੀਦੇ, ਸਾਡੇ ਪ੍ਰਤੀ, ਸਾਡੇ ਵਿੱਚ ਰੱਬ ਪ੍ਰਤੀ ਜਿਹੜਾ ਪ੍ਰੇਮ ਭਾਵਨਾ ਹੋਣੀ ਚਾਹੀਦੀ ਆ। ਇਹ ਦੂਸਰੀ ਪੌੜੀ ਦੀ ਆਪਾਂ ਵਿਚਾਰ ਕੀਤੀ ਆ। ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਕਿਉਂਕਿ ਆਪਾਂ ਇਨਸਾਨ ਆ, ਭਗਵਾਨ ਤੇ ਹੈ ਨਹੀਂ। ਇਸ ਕਰਕੇ ਦਾਸ ਨੂੰ ਜਿਹੜਾ ਵਾ ਉਹ ਗਲਤੀਆਂ ਜਿਹੜੀਆਂ ਮਾਫ ਕਰਨੀਆਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਧ ਸੰਗਤ ਭੁੱਲਾਂ ਬਖਸ਼ਣ ਯੋਗ ਆ। ਦਾਸ ਦੀਆਂ ਭੁੱਲਾਂ ਨੂੰ ਨਜ਼ਰਅੰਦਾਜ਼ ਕਰਨਾ ਵਾ ਔਰ ਗੁਰੂ ਮਹਾਰਾਜ ਦੇ ਜਿਹੜੇ ਦਰਸਾਏ ਹੋਏ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਆਪਾਂ ਸਫਲ ਕਰਨਾ। ਇੱਥੇ ਹੀ ਇਸ ਕਥਾ ਨੂੰ ਸੰਕੋਚੀਏ। ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।